ਪਿਤਾ ਜੀ ਦੀ ਗੱਲ ਹੋਈ ਥੋੜੀ, ਅੱਖਾਂ 'ਚ ਤੁਹਾਡੇ।
ਹਾਂਜੀ, ਫਿਰ ਯਾਦ ਆਉਂਦੀ ਹੈ ਨਾ ਬਾਪੂ।
ਉਹਨਾਂ ਨੇ ਪਰ ਤੁਹਾਡਾ ਪੂਰੀ ਉਹ ਦੇਖੀ ਆਪਣੇ, ਮੈਨੂੰ ਲੱਗਦਾ ਕਿ ਜਦੋਂ ਬੱਚੇ ਫਾਦਰ ਨੂੰ ਬੇਟੇ ਦੇ ਨਾਮ ਤੋਂ ਲੋਕ ਪਛਾਣਨ ਲੱਗ ਜਾਂਦੇ ਤਾਂ ਉਹ ਸਾਰਾ ਕੁਝ ਦੇਖ ਕੇ ਗਏ, ਉਹਨਾਂ ਨੇ ਸਾਰਾ ਕੁਝ ਦੇਖਿਆ। ਸਖਤ ਤੁਹਾਡਾ ਸੁਭਾਅ ਮੰਨਿਆ ਜਾਂਦਾ, ਤਾਂ ਤੁਸੀਂ ਮਾਫੀ, ਅਸੀਂ ਸਾਡਾ ਕੋਈ ਇਹ ਮੰਤਵ ਨਹੀਂ ਸੀਗਾ ਕਿ ਤੁਹਾਨੂੰ ਕੋਈ ਇਸ ਤਰ੍ਹਾਂ ਦੇ ਨਾਲ ਪਰੇਸ਼ਾਨ ਕਰਨਾ। ਤੁਹਾਡੇ ਫਾਦਰ ਸਾਹਿਬ ਨੇ ਵੀ ਦੇਖੀ ਇੰਨੀ ਚੜ੍ਹਤ ਤੁਹਾਡੀ?
ਤੇ ਪਿਤਾ ਜੀ ਦੀ ਤਾਂ ਅਪਾਰ ਬਖਸ਼ਿਸ਼ ਰਹੀ ਆ। ਉਹ ਆਲਵੇਜ਼ ਬਲੈਸਿੰਗ, ਆਲਵੇਜ਼ ਚੰਗਾ ਵੀ ਪੁੱਤ ਕਿਸੇ ਕੋਲੋਂ ਪੈਸੇ ਨਾ ਲੈ ਲਈ ਕਿਤੇ ਰਾਜਨੀਤੀ ਦੇ ਅੰਦਰ। ਜਿਹੜਾ ਤੈਨੂੰ ਖਰਚਾ ਚਾਹੀਦਾ ਉਹ ਘਰੋਂ ਲੈ ਕੇ ਜਾਈਂ, ਕਿਸੇ ਕੋਲੋਂ ਚਾਹ ਦਾ ਕੱਪ ਨਾ ਪੀਵੀਂ। ਉਹਨਾਂ ਦੀਆਂ ਦਿੱਤੀਆਂ ਸਿੱਖਿਆਵਾਂ ਤੇ ਮਾਂ ਦਾ ਦਿੱਤਾ ਹੋਇਆ ਦਲੇਰੀ ਵਾਲਾ ਜਜ਼ਬਾ ਰਾਜਨੀਤਿਕ ਸਫਾਂ ਦੇ ਵਿੱਚ ਲੋਕਾਂ ਦਾ ਪਿਆਰ ਹਾਸਲ ਕਰਦਾ।
ਪਿਤਾ ਜੀ ਦੀ ਗੱਲ ਹੋਈ ਥੋੜੀ, ਅੱਖਾਂ 'ਚ ਤੁਹਾਡੇ।
ਹਾਂਜੀ।
ਔਰ ਤੁਸੀਂ ਭਾਵੁਕ ਹੋ ਗਏ, ਤੁਸੀਂ ਆਪਣੇ
ਹਾਂ, ਪਿਤਾ ਜੀ ਦੀ ਯਾਦ ਆਉਂਦੀ।
ਫਾਦਰ ਨੂੰ ਕਿਹੜੇ ਕਿਹੜੇ ਈਅਰ ਤੁਹਾਡੇ ਫਾਦਰ ਦੇਹਾਂਤ ਹੋਇਆ ਉਹਨਾਂ ਦਾ?
ਮੇਰਾ ਖਿਆਲ 6 ਸਾਲ ਹੋ ਗਏ।
ਉਹਨਾਂ ਨੇ ਪਰ ਤੁਹਾਡਾ ਪੂਰੀ ਉਹ ਦੇਖੀ ਆਪਣੇ, ਮੈਨੂੰ ਲੱਗਦਾ ਕਿ ਜਦੋਂ ਬੱਚੇ ਫਾਦਰ ਨੂੰ ਬੇਟੇ ਦੇ ਨਾਮ ਤੋਂ ਲੋਕ ਪਛਾਣਨ ਲੱਗ ਜਾਂਦੇ ਤਾਂ ਉਹ ਸਾਰਾ ਕੁਝ ਦੇਖ ਕੇ ਗਏ, ਉਹਨਾਂ ਨੇ ਸਾਰਾ ਕੁਝ ਦੇਖਿਆ। ਇਹ ਵੈਸੇ ਇਹ ਮੈਨੂੰ ਲੱਗਦਾ ਕਿ ਤੁਸੀਂ ਜਿੰਨਾ ਤੁਸੀਂ ਸਖਤ ਤੁਹਾਡਾ ਸੁਭਾਅ ਮੰਨਿਆ ਜਾਂਦਾ, ਤਾਂ ਤੁਸੀਂ ਮਾਫੀ, ਅਸੀਂ ਸਾਡਾ ਕੋਈ ਇਹ ਮੰਤਵ ਨਹੀਂ ਸੀਗਾ ਕਿ ਤੁਹਾਨੂੰ ਕੋਈ ਇਸ ਤਰ੍ਹਾਂ ਦੇ ਨਾਲ ਪਰੇਸ਼ਾਨ ਕਰਨਾ, ਸੌਰੀ ਫॉर that. ਪਰ ਮੈਨੂੰ ਲੱਗਦਾ ਕਿ ਇਹ ਮਾਪਿਆਂ ਦੇ ਨਾਲ ਬਹੁਤ ਜੁੜਾਅ ਹੁੰਦਾ ਬੱਚੇ ਦਾ, ਚਾਹੇ ਕੋਈ ਕਿੱਡਾ ਵੀ ਉਹ ਵੱਡਾ ਹੋ ਜਾਵੇ, ਚਾਹੇ ਉਹ ਕਿੰਨੀ ਵੀ ਮੈਨੂੰ ਲੱਗਦਾ ਕਿ ਚੜ੍ਹਤ ਦੇ ਵਿੱਚ ਹੋਵੇ।
Thank you.
ਧੰਨਵਾਦ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ। ਪਿਤਾ ਜੀ ਦੀ ਗੱਲ ਹੋਈ ਥੋੜੀ, ਅੱਖਾਂ 'ਚ ਤੁਹਾਡੇ।
ਹਾਂਜੀ, ਫਿਰ ਯਾਦ ਆਉਂਦੀ ਹੈ ਨਾ ਬਾਪੂ।
ਉਹਨਾਂ ਨੇ ਪਰ ਤੁਹਾਡਾ ਪੂਰੀ ਉਹ ਦੇਖੀ ਆਪਣੇ, ਮੈਨੂੰ ਲੱਗਦਾ ਕਿ ਜਦੋਂ ਬੱਚੇ ਫਾਦਰ ਨੂੰ ਬੇਟੇ ਦੇ ਨਾਮ ਤੋਂ ਲੋਕ ਪਛਾਣਨ ਲੱਗ ਜਾਂਦੇ ਤਾਂ ਉਹ ਸਾਰਾ ਕੁਝ ਦੇਖ ਕੇ ਗਏ, ਉਹਨਾਂ ਨੇ ਸਾਰਾ ਕੁਝ ਦੇਖਿਆ। ਸਖਤ ਤੁਹਾਡਾ ਸੁਭਾਅ ਮੰਨਿਆ ਜਾਂਦਾ, ਤਾਂ ਤੁਸੀਂ ਮਾਫੀ, ਅਸੀਂ ਸਾਡਾ ਕੋਈ ਇਹ ਮੰਤਵ ਨਹੀਂ ਸੀਗਾ ਕਿ ਤੁਹਾਨੂੰ ਕੋਈ ਇਸ ਤਰ੍ਹਾਂ ਦੇ ਨਾਲ ਪਰੇਸ਼ਾਨ ਕਰਨਾ। ਤੁਹਾਡੇ ਫਾਦਰ ਸਾਹਿਬ ਨੇ ਵੀ ਦੇਖੀ ਇੰਨੀ ਚੜ੍ਹਤ ਤੁਹਾਡੀ?
ਤੇ ਪਿਤਾ ਜੀ ਦੀ ਤਾਂ ਅਪਾਰ ਬਖਸ਼ਿਸ਼ ਰਹੀ ਆ। ਉਹ ਆਲਵੇਜ਼ ਬਲੈਸਿੰਗ, ਆਲਵੇਜ਼ ਚੰਗਾ ਵੀ ਪੁੱਤ ਕਿਸੇ ਕੋਲੋਂ ਪੈਸੇ ਨਾ ਲੈ ਲਈ ਕਿਤੇ ਰਾਜਨੀਤੀ ਦੇ ਅੰਦਰ। ਜਿਹੜਾ ਤੈਨੂੰ ਖਰਚਾ ਚਾਹੀਦਾ ਉਹ ਘਰੋਂ ਲੈ ਕੇ ਜਾਈਂ, ਕਿਸੇ ਕੋਲੋਂ ਚਾਹ ਦਾ ਕੱਪ ਨਾ ਪੀਵੀਂ। ਉਹਨਾਂ ਦੀਆਂ ਦਿੱਤੀਆਂ ਸਿੱਖਿਆਵਾਂ ਤੇ ਮਾਂ ਦਾ ਦਿੱਤਾ ਹੋਇਆ ਦਲੇਰੀ ਵਾਲਾ ਜਜ਼ਬਾ ਰਾਜਨੀਤਿਕ ਸਫਾਂ ਦੇ ਵਿੱਚ ਲੋਕਾਂ ਦਾ ਪਿਆਰ ਹਾਸਲ ਕਰਦਾ।
ਪਿਤਾ ਜੀ ਦੀ ਗੱਲ ਹੋਈ ਥੋੜੀ, ਅੱਖਾਂ 'ਚ ਤੁਹਾਡੇ।
ਹਾਂਜੀ।
ਔਰ ਤੁਸੀਂ ਭਾਵੁਕ ਹੋ ਗਏ, ਤੁਸੀਂ ਆਪਣੇ
ਹਾਂ, ਪਿਤਾ ਜੀ ਦੀ ਯਾਦ ਆਉਂਦੀ।
ਫਾਦਰ ਨੂੰ ਕਿਹੜੇ ਕਿਹੜੇ ਈਅਰ ਤੁਹਾਡੇ ਫਾਦਰ ਦੇਹਾਂਤ ਹੋਇਆ ਉਹਨਾਂ ਦਾ?
ਮੇਰਾ ਖਿਆਲ 6 ਸਾਲ ਹੋ ਗਏ।
ਉਹਨਾਂ ਨੇ ਪਰ ਤੁਹਾਡਾ ਪੂਰੀ ਉਹ ਦੇਖੀ ਆਪਣੇ, ਮੈਨੂੰ ਲੱਗਦਾ ਕਿ ਜਦੋਂ ਬੱਚੇ ਫਾਦਰ ਨੂੰ ਬੇਟੇ ਦੇ ਨਾਮ ਤੋਂ ਲੋਕ ਪਛਾਣਨ ਲੱਗ ਜਾਂਦੇ ਆ, ਤਾਂ ਉਹ ਸਾਰਾ ਕੁਝ ਦੇਖ ਕੇ ਗਏ, ਉਹਨਾਂ ਨੇ ਸਾਰਾ ਕੁਝ ਦੇਖਿਆ। ਇਹ ਵੈਸੇ ਇਹ ਮੈਨੂੰ ਲੱਗਦਾ ਕਿ ਤੁਸੀਂ ਜਿੰਨਾ ਤੁਸੀਂ ਸਖਤ ਤੁਹਾਡਾ ਸੁਭਾਅ ਮੰਨਿਆ ਜਾਂਦਾ, ਤਾਂ ਤੁਸੀਂ ਮਾਫੀ, ਸਾਡਾ ਕੋਈ ਇਹ ਮੰਤਵ ਨਹੀਂ ਸੀਗਾ ਕਿ ਤੁਹਾਨੂੰ ਕੋਈ ਇਸ ਤਰ੍ਹਾਂ ਦੇ ਨਾਲ ਪਰੇਸ਼ਾਨ ਕਰਨਾ, ਸੌਰੀ ਫॉर that. ਪਰ ਮੈਨੂੰ ਲੱਗਦਾ ਕਿ ਇਹ ਮਾਪਿਆਂ ਦੇ ਨਾਲ ਬਹੁਤ ਜੁੜਾਅ ਹੁੰਦਾ ਬੱਚੇ ਦਾ, ਚਾਹੇ ਕੋਈ ਕਿੱਡਾ ਵੀ ਉਹ ਵੱਡਾ ਹੋ ਜਾਵੇ, ਚਾਹੇ ਉਹ ਕਿੰਨੀ ਵੀ ਮੈਨੂੰ ਲੱਗਦਾ ਕਿ ਚੜ੍ਹਤ ਦੇ ਵਿੱਚ ਹੋਵੇ।
Thank you.
ਧੰਨਵਾਦ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ।